ਕਿ ਮੈਂ ਕਿਤੇ ਵੀ, ਜੇ ਬੀਜੇਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ, ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ 'ਚ, ਕਿਉਂਕਿ ਮੁਸਲਮਾਨ ਸਮਝਦੇ ਹੈ ਕਿ ਬਾਬਰੀ ਮਸਜਿਦ ਬੀਜੇਪੀ ਨੇ ਢੁਆਈ ਹੈ। ਉਹ ਕਹਿੰਦੇ ਮਰ ਜਾਂਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ। ਹਰ ਸਾਲ ਵਾਂਗੂ ਆਪਾਂ ਇੱਥੇ ਆਉਣੇ ਆ, ਵਿਚਾਰਾਂ ਕਰਦੇ ਆ ਤੇ ਫਿਰ ਚਲੇ ਜਾਂਦੇ ਆ। ਮੈਂ ਜਦੋਂ ਆ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਪੰਡਾਲ ਲੱਗੇ ਆ, ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੰਡੀ ਪਈ ਹੈ। ਆਹੀ ਕਾਰਨ ਹੈ ਆਪਣੇ ਤੇ ਹਮਲੇ ਹੋ ਰਹੇ ਹੈ। ਕਾਂਗਰਸ ਦੇ ਪੰਡਾਲ ਕੋਲੋਂ ਟੱਪਿਆ, ਉੱਥੇ ਵੀ ਸਿੱਖ ਬੈਠੇ ਸੀ। ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ, ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਹਮਲਾ ਕੀਤਾ ਹੋਏ, ਜਿਹਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੈ, ਉੱਥੇ ਵੀ ਆਪਣੇ ਸਿੱਖ ਉੱਥੇ ਜਾਣ। ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਦੀ ਟੱਪਿਆ, ਉੱਥੇ ਵੀ ਬੈਠੇ ਸੀ ਆਪਣੇ। ਜਿਸ ਪਾਰਟੀ ਨੇ ਠੱਗੀ ਮਾਰ ਕੇ ਆਪਣੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ, ਜੇ ਬੀਜੇਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ, ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ 'ਚ, ਕਿਉਂਕਿ ਮੁਸਲਮਾਨ ਸਮਝਦੇ ਹੈ ਕਿ ਬਾਬਰੀ ਮਸਜਿਦ ਬੀਜੇਪੀ ਨੇ ਢੁਆਈ ਹੈ। ਉਹ ਕਹਿੰਦੇ ਮਰ ਜਾਂਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ। ਤੇ ਆਪਾਂ ਤਾਂ ਚੇਅਰਮੈਨੀਆਂ ਲੈਣ ਵਾਸਤੇ ਆਪਣੀ ਕੌਮ ਨੂੰ ਛੱਡ ਦਿੰਨੇ ਆ, ਦੋ ਗਨਮੈਨਾਂ ਪਿੱਛੇ ਛੱਡ ਦਿੰਨੇ ਆ, ਤੇ ਫਿਰ ਆਪਣਾ ਕੌਮ, ਫਿਰ ਆਪਾਂ ਕਹਿੰਦੇ ਆਪਾਂ ਬਹਾਦਰ ਕੌਮ ਹੈ। ਆਪਣਾ ਨੁਕਸਾਨ ਹੀ ਆਪਣੀ ਜਿਹੜੀ ਏਕਤਾ ਨਹੀਂ ਹੈ ਨਾ, ਉਹ ਨੁਕਸਾਨ ਹੀ ਉਹ ਹੈ। ਜਿਹੜਾ ਆਉਂਦਾ ਉਹਦੀ ਗੱਲਾਂ 'ਚ ਲੱਗ ਜਾਂਦੇ ਆ, ਐ ਸਮਝਦੇ ਨਹੀਂ ਕਿ ਕੀ ਸਾਜ਼ਿਸ਼ ਹੈ, ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ, ਉਹ ਆਪਾਂ ਕਿਤੇ ਸਮਝਦੇ ਵੀ ਨਹੀਂ। ਆਪਣੀ ਆਬਾਦੀ ਕਿੰਨੀ ਹੈ ਪੂਰੇ ਦੇਸ਼ ਦੇ? ਜੇ ਆਬਾਦੀ ਦੇਖੀਏ ਮਸਾਂ 2% ਆਪਾਂ, 2%। ਆਪਾਂ ਪੰਜਾਬ 'ਚ ਮੈਜੋਰਿਟੀ 'ਚ ਹੈ, ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ 'ਚ ਮਿਨੋਰਿਟੀ 'ਚ ਹੈ।
ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ, ਆਪਣੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋ ਗਏ। ਜਦੋਂ ਅਕਾਲੀ ਦਲ ਤਕੜਾ ਸੀ, ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ।